ਡੇਰਾ ਸੱਚਖੰਡ ਬੱਲਾਂ ਵਿਖੇ ਬ੍ਰਹਮਲੀਨ ਸੰਤ ਬਾਬਾ ਪਿੱਪਲ ਦਾਸ ਜੀ ਦਾ ਬਰਸੀ ਸਮਾਗਮ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਸਮਾਗਮ ਵਿੱਚ ਸੰਗਤਾਂ ਵੱਡੀ ਗਿਣਤੀ ਵਿੱਚ ਡੇਰੇ ਵਿਖੇ ਨਤਮਸਤਕ ਹੋਈਆਂ ਤੇ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਪਾਸੋਂ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਸਮਾਗਮ ਦੌਰਾਨ ਕਸ਼ਮੀਰੀ ਲਾਲ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਇਟਲੀ ਵੱਲੋਂ ਡੇਰਾ ਸੱਚਖੰਡ ਬੱਲਾਂ ਵਿਖੇ ਸੋਨੇ ਦੇ ਹਰ ਦਾ ਨਿਸ਼ਾਨ ਸਾਹਿਬ ਭੇਟ ਕੀਤਾ ਗਿਆ, ਜਿਸ ਨੂੰ ਸਮੂਹ ਸੰਗਤ ਦੀ ਮੌਜੂਦਗੀ ਵਿੱਚ ਡੇਰੇ ਵਿਖੇ ਝੁਲਾਇਆ ਗਿਆ। ਆਓ ਦੇਖਦੇ ਹਾਂ ਸਮਾਗਮ ਦੀਆਂ ਕੁਝ ਅਮਿੱਟ ਯਾਦਾਂ।
ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਆ। ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਨਾਲ ਮੜਾਉਣਾ ਹੈ। ਕਤਰਾ ਕਤਰਾ ਜੁੜ ਕੇ ਜਿੱਦਾਂ ਇੱਕ ਸਮੁੰਦਰ ਬਣ ਜਾਂਦਾ, ਪੱਤੀ ਪੱਤੀ ਜੋੜ ਕੇ ਇੱਕ ਸੋਨੇ ਦਾ ਮੰਦਰ ਬਣ ਜਾਂਦਾ ਹੈ। ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ 108 ਸੰਤ ਪਿੱਪਲ ਦਾਸ ਮਹਾਰਾਜ ਦੀ ਬਰਸੀ ਸਮਾਗਮ ਤੇ ਇਕੱਠੀ ਹੋਈ ਸਾਰੀ ਸਾਧ ਸੰਗਤ, ਸੰਤ ਸਮਾਜ, ਸਾਰਿਆਂ ਨੂੰ ਕੋਟਨ ਕੋਟਨ ਨਮਨ ਕਰਦੇ ਹੋਏ ਬੈਰਗਾਮੋ ਦੀਆਂ ਸਾਧ ਸੰਗਤਾਂ ਵੱਲੋਂ ਸਾਰਿਆਂ ਨੂੰ ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ। ਜੈ। ਸਾਰਿਆਂ ਨੂੰ ਅੱਜ ਸੰਤਾਂ ਮਹਾਂਪੁਰਸ਼ਾਂ ਦੇ ਬਰਸੀ ਸਮਾਗਮ ਤੇ ਤੁਸੀਂ ਇਕੱਠੇ ਹੋਏ ਹੋ, ਬਹੁਤ ਵਧੀਆ ਚੰਗਾ ਲੱਗਾ ਹੈ। ਇਟਲੀ ਤੋਂ ਕੱਲ੍ਹ ਆਏ ਹਾਂ, ਐਤਵਾਰ ਨੂੰ ਵਾਪਸ ਚਲੇ ਜਾਣਾ ਹੈ। ਇਸ ਸਮਾਗਮ ਤੇ ਜੋ ਮਹਾਂਪੁਰਸ਼ਾਂ ਦੀ ਬਰਸੀ ਸਮਾਗਮ ਤੇ ਹਰ ਦੇ ਨਿਸ਼ਾਨ ਜੋ ਸੋਨੇ ਦੇ ਨਾਲ ਮੜ੍ਹੇ ਹੋਏ ਚੜ੍ਹਾਏ ਗਏ ਨੇ, ਸਾਡੇ ਕਸ਼ਮੀਰੀ ਲਾਲ ਬਸਨ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੇ, ਉਹਨਾਂ ਦੇ ਪਰਿਵਾਰ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਹੀ ਸਾਧ ਸੰਗਤ ਦਾ ਇਸ ਸਮਾਗਮ ਤੇ ਸ਼ਾਮਲ ਹੋਣ ਲਈ। ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ ਕਿ ਏਡੇ ਵੱਡੇ ਸਮਾਗਮ ਤੇ ਆਉਣ ਦੇ ਲਈ ਮੈਨੂੰ ਮੌਕਾ ਮਿਲਿਆ ਹੈ, ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਨਮਨ ਕਰਨ ਦਾ ਮੌਕਾ ਮਿਲਿਆ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਨੂੰ ਨਮਨ ਕਰਨ ਦਾ ਮੌਕਾ ਮਿਲਿਆ ਹੈਗਾ। ਡੇਰਾ ਬੱਲਾਂ ਦੇ ਵਿੱਚ ਉਹਨਾਂ ਮਹਾਂਪੁਰਸ਼ਾਂ ਨੂੰ ਸਾਰਿਆਂ ਨੂੰ ਨਮਨ ਕਰਨ ਦਾ ਮੌਕਾ ਮਿਲਿਆ ਹੈ। ਮੈਂ ਇਸ ਤੋਂ ਵੱਡਾ ਮੇਰੇ ਹਿਸਾਬ ਦੇ ਨਾਲ ਮੇਰੇ ਕੋਲ ਕੋਈ ਅਲਫਾਜ਼ ਨਹੀਂ ਕਿ ਮੈਂ ਵਡਭਾਗਾ ਹਾਂ। ਔਰ ਮੈਂ ਸਾਰੀ ਹੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਇੱਥੋਂ ਦੇ ਮਹਾਂਪੁਰਸ਼ਾਂ ਦਾ ਔਰ ਸਾਰੇ ਹੀ ਜਿੰਨੇ ਵੀ ਸੇਵਾਦਾਰ ਆ, ਜਿਨ੍ਹਾਂ ਨੇ ਦਿਨ ਪਰ ਰਾਤ ਇੱਕ ਕੀਤਾ ਇਸ ਵੱਡੇ ਸਮਾਗਮ ਨੂੰ ਚਲਾਉਣ ਦੇ ਲਈ, ਇਸ ਸਮਾਗਮ ਨੂੰ ਵਧੀਆ ਬਣਾਉਣ ਦੇ ਲਈ ਔਰ ਸਾਰੀ ਹੀ ਸਾਧ ਸੰਗਤ ਦੀ ਜੋ ਸੇਵਾ ਦਾ ਮੌਕਾ ਦਿੱਤਾ ਹੈ, ਉਸ ਦੇ ਲਈ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ। ਮੈਂ ਕੁਲਵਿੰਦਰ ਕਿੰਦਾ ਸਾਰੀ ਸੰਗਤ ਨੂੰ ਕੋਟਨ ਕੋਟਨ ਨਮਨ ਕਰਦਾ ਹਾਂ ਔਰ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਕੋਟਨ ਕੋਟਨ ਨਮਨ ਕਰਦੇ ਹੋਏ ਆਓ ਆਪਾਂ ਇੱਕ ਜੈਕਾਰਾ ਲਾਈਏ ਸਤਿਗੁਰੂ ਮਹਾਰਾਜ ਜੀ ਦਾ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ ਸਾਰੀ ਸਾਧ ਸੰਗਤ ਦਾ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਦਾਸ ਮਹਾਰਾਜ ਕੀ ਜੈ। ਅੱਜ ਰਵਿਦਾਸੀਆ ਸਮਾਜ ਦੇ ਲਈ ਇੱਕ ਇਤਿਹਾਸਕ ਦਿਨ ਹੈ। ਅੱਜ ਦਾ ਦਿਨ ਜਿਹੜਾ ਆ, ਆਉਣ ਵਾਲੀ ਜਿਹੜੇ ਸਾਡੇ ਸਮਾਜ ਦੇ ਲਈ ਇੱਕ ਇਤਿਹਾਸ ਬਣ ਕੇ ਆਇਆ ਹੈ, ਕਿਉਂਕਿ ਅੱਜ 108 ਸੰਤ ਪਿੱਪਲ ਦਾਸ ਮਹਾਰਾਜ ਜੀ ਦੀ ਬਰਸੀ ਸਮਾਗਮ ਦੇ ਉੱਤੇ ਸੋਨੇ ਨਾਲ ਮੜ੍ਹੇ ਹੋਏ ਹਰ ਦੇ ਨਿਸ਼ਾਨ ਜਿਹੜੇ ਝੁਲਾਏ ਗਏ ਆ ਔਰ ਸੰਤਾਂ ਮਹਾਂਪੁਰਸ਼ਾਂ ਦੇ ਉਹਨਾਂ ਦੀ ਕਰ ਕਮਲਾਂ ਨਾਲ, ਉਹਨਾਂ ਦੇ ਪਿਆਰ ਦੇ ਨਾਲ, ਉਹਨਾਂ ਦੀ ਜਿਹੜੀ ਕਿ ਮਿਹਨਤ ਦੀ ਜਿਹੜੀ ਸੀਗੀ, ਉਹ ਅੱਜ ਉਹਨਾਂ ਦੇ ਸਦਕਾ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਕਿਉਂਕਿ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਨੇ ਕਿਹਾ ਸੀ ਕਿ ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ। ਔਰ ਮੈਂ ਬਹੁਤ ਹੀ ਵਡਭਾਗਾ ਹਾਂ, ਇਟਲੀ ਦੇ ਵਿੱਚ ਰਹਿੰਦਾ ਹਾਂ, ਕਿਉਂਕਿ ਇਟਲੀ ਦੀਆਂ ਸਾਧ ਸੰਗਤਾਂ ਵੱਲੋਂ ਬਹੁਤ ਹੀ ਵੱਡਾ ਵੱਡਾ ਉਪਰਾਲਾ ਕੀਤਾ ਜਾਂਦਾ ਹੈ, ਖਾਸ ਕਰਕੇ ਉੱਥੋਂ ਦੇ ਸ਼੍ਰੀ ਗੁਰੂ ਰਵਿਦਾਸ ਦਰਬਾਰ ਬਹਿਰਗਾਮੋ ਦੀਆਂ ਸਾਧ ਸੰਗਤਾਂ ਵੱਲੋਂ, ਉੱਥੋਂ ਦੇ ਗੁਰੂ ਘਰ ਦੇ ਚੇਅਰਮੈਨ ਕਸ਼ਮੀਰੀ ਲਾਲ ਬਸਨ ਜੀ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਇਤਿਹਾਸ ਰਚਾਇਆ ਗਿਆ ਹੈ। ਮੈਂ ਆਪਣੇ ਪਰਿਵਾਰ ਵੱਲੋਂ, ਆ ਸਾਡੀ ਪੂਰੀ ਸਮੂਹ ਕਮੇਟੀ ਆ, ਇਹਨਾਂ ਦੇ ਬਹੁਤ ਵੱਡੇ ਵੱਡੇ ਜਿਹੜੇ ਮੀਡੀਆ ਵਾਲੇ ਆ, ਉਹਨਾਂ ਵੱਲੋਂ ਵੀ, ਔਰ ਸਾਡੇ ਸਤਪਾਲ ਸਾਹਲੋ ਭਾਜੀ, ਸਾਡੇ ਸ਼ੋਕਰਾਂ ਤੋਂ ਆ ਸਾਡੇ ਭਾਜੀ, ਉਹਨਾਂ ਤੋਂ ਜਿਹੜੇ ਕੀਰਤਨੀ ਕੀਰਤਨ ਬਹੁਤ ਵਧੀਆ ਕੀਰਤਨ ਕਰਦੇ ਆ, ਉਹਨਾਂ ਵੱਲੋਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਇਸੇ ਤਰ੍ਹਾਂ ਆਪਣੇ ਰਵਿਦਾਸੀਆ ਸਮਾਜ ਨੂੰ ਅੱਗੇ ਲੈ ਕੇ ਜਾਓ ਔਰ ਇਹੀ ਮਨ ਵਿੱਚ ਰੱਖਣੀ ਹੈ ਕਿ ਅਸੀਂ ਜੋ ਮਰਜ਼ੀ ਹੋਵੇ, ਕਿਸੇ ਦੀਆਂ ਲੱਤਾਂ ਨਹੀਂ ਖਿੱਚਣੀਆਂ, ਆਪਾਂ ਰਵਿਦਾਸੀਆ ਸਮਾਜ ਨੂੰ ਅੱਗੇ ਲੈ ਕੇ ਜਾਣਾ ਆ, ਵਧਣਾ ਆ। ਔਰ ਇੰਨੀ ਹੀ ਬੇਨਤੀ ਕਰਦੇ ਹੋਏ ਸਾਰੀ ਸਾਧ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ।